ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੀ ਤ੍ਰਿਸ਼ਨ ਨ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਣ ਕਛੂ ਨ ਸੂਝੀ। ਵੱਡੇ ਵੱਡੇ ਰਾਜੇ ਅਰ ਭੂਮਣ, ਤਾਂ ਕੀ ਤ੍ਰਿਸ਼ਨ ਨ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਣ ਕਛੂ ਨ ਸੂਝੀ। ਬਿਖਿਆ ਮੈਂ ਕਿਨਹੀ ਤ੍ਰਿਪਤ ਨ ਪਾਈ, ਜਿਉ ਪਾਵਕ ਈਂਧਣ ਨਹੀਂ ਧਰਾਪੈ, ਬਿਨ ਹਰ ਕਾ ਅਘਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਣ, ਤਾਂ ਕੀ ਮਿਟੈ ਨ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੂਖਾ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹਿ ਨ ਚੂਕੈ। ਦਿਨ ਪਰਤ ਕਰਹਿ ਕਰਹਿ ਪਛਤਾਪੈ, ਸੋਗ ਲਹਿਰ ਮਹਿ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਨਾ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਕਿਰਪਾ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਕਥਾਵਾਚਕ ਬਠਿੰਡਾ ਹੁਕਮਨਾਮੇ ਦੀ ਹਰ ਰੋਜ਼ 7:30 ਤੋਂ ਲੈ ਕੇ 8:30 ਵਜੇ ਤੱਕ ਬਹੁਤ ਹੀ ਵਿਸਥਾਰ ਦੇ ਨਾਲ ਔਰ ਸਮਝ ਦੇ ਢੰਗ ਦੇ ਨਾਲ ਸੰਗਤਾਂ ਨੂੰ ਕਥਾ ਰਾਹੀਂ ਨਿਹਾਲ ਕਰ ਰਹੇ ਹਨ। ਸੰਗਤਾਂ ਵੀ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਸਰਵਣ ਕਰਦੀਆਂ। ਜੋ ਅੱਜ ਦੇ ਹੁਕਮਨਾਮੇ ਦੀ ਕਥਾ ਹੋਈ ਹੈ, ਸੋ ਆਪ ਸਰਵਣ ਕੀਤੀ ਹੈ ਸੰਗਤਾਂ ਨੇ ਕਿ 672 ਅੰਗ ਦੇ ਉੱਤੇ ਧਨਾਸਰੀ ਮਹੱਲਾ ਪੰਜਵਾਂ, ਵੱਡੇ ਵੱਡੇ ਰਾਜੇ ਅਰ ਭੂਮਣ, ਤਾਂ ਕੀ ਤ੍ਰਿਸ਼ਨ ਨ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਣ ਕਛੂ ਨ ਸੂਝੀ। ਸਾਰੇ ਮਾਇਆ ਦੇ ਸਿਆਪੇ ਪਾਏ ਹੋਏ ਆ ਸਾਧ ਸੰਗਤ। ਸਾਰੇ ਪਾਸੇ ਜਿੱਥੇ ਜਾਓ, ਮਾਇਆ ਦੀ ਗੱਲ ਚੱਲ ਰਹੀ ਹੈ। ਤੇ ਮਾਇਆ ਇਹ ਨਹੀਂ ਹੈ ਕਿ ਮਾਇਆ ਦੇ ਬਿਨਾਂ ਕਾਰੋਬਾਰ ਵੀ ਨਹੀਂ ਚੱਲਦਾ, ਤੇ ਮਾਇਆ ਜਿਨ੍ਹਾਂ ਦੇ ਕੋਲੇ ਬਹੁਤੀ ਹੈ, ਲੋਚਨ ਕਛੂ ਨ ਸੂਝੀ, ਕੁਝ ਨਹੀਂ ਉਹਨਾਂ ਨੂੰ ਸੁੱਝਦਾ। ਉਹ ਪਰਮੇਸ਼ਰ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦੀ ਹੈ, ਰਾਮ ਨਾਮ ਨੂੰ ਭੁੱਲ ਜਾਂਦੀ ਹੈ, ਕਥਾ ਕੀਰਤਨ ਨੂੰ ਭੁੱਲ ਜਾਂਦੀ ਹੈ, ਬਾਣੀ ਦਾ ਨਾਮ ਜਪਣਾ ਭੁੱਲ ਜਾਂਦੀ ਹੈ। ਕੋਈ ਸੰਤ ਮਹਾਂਪੁਰਖ ਰਸਤੇ ਦੇ ਵਿੱਚ ਕਿਤੇ ਜਾ ਰਹੇ ਸਨ ਤੇ ਚਾਰ ਪੰਜ ਲੁੱਟਾਂ ਖੋਹਾਂ ਜਿਵੇਂ ਹੁਣ ਚੱਲਦੀਆਂ ਸਾਧ ਸੰਗਤ, ਸਮਾਂ ਚੱਲ ਰਿਹਾ, ਇਸੇ ਤਰ੍ਹਾਂ ਪਹਿਲਾਂ ਵੀ ਸਾਧੂਆਂ ਮਹਾਂਪੁਰਸ਼ਾਂ ਨੂੰ ਲੁੱਟਿਆ ਕਰਦੇ ਸਨ। ਤੇ ਬੈਠੇ ਚਾਰ ਕੁ ਪੰਜ ਆਦਮੀ ਬੈਠੇ, ਕੋਈ ਸੰਤ ਮਹਾਂਪੁਰਖ ਆਪਣੀ ਲਿਵ ਦੇ ਵਿੱਚ ਤੁਰੇ ਆ ਰਹੇ ਸਨ, ਰਸਤੇ ਦੇ ਵਿੱਚ ਭਜਨੀਕ ਕਰਦੇ ਆ ਰਹੇ ਸਨ। ਅੱਗੋਂ ਆਦਮੀਆਂ ਨੇ ਜਿਹੜੇ ਚਾਰ ਪੰਜ ਲੁੱਟਾਂ ਖੋਹੀ ਕਰਨ ਵਾਸਤੇ ਬੈਠੇ ਸਨ, ਦੇਖਿਆ ਕਿ ਇਸ ਫਕੀਰ ਦੇ ਚੰਗੇ ਕੱਪੜੇ ਪਾਏ ਹੋਏ ਆ ਤੇ ਚੰਗਾ ਇਸ ਦਾ ਚਿਹਰਾ ਦਗਦਾ ਕਰ ਰਿਹਾ, ਕਿਉਂਕਿ ਜਿਹੜਾ ਫਲ ਸੀ ਉਹ ਤਾਂ ਬਾਣੀ ਦਾ ਫਲ ਸੀਗਾ। ਉਹਦੀ ਜਿਹੜੀ ਨਾਮ ਦੀ ਕਮਾਈ ਕੀਤੀ ਸੀ, ਚਿਹਰਾ ਤਾਂ ਦਗਦਾ ਕਰ ਰਿਹਾ ਸੀ ਤੇ ਤਾਂ ਖੁਸ਼ ਸੀ। ਤੇ ਜਦੋਂ ਉਹਨਾਂ ਨੇ ਦੇਖਿਆ ਨੇੜੇ ਆ ਰਿਹਾ, ਕਿ ਇਸ ਦੇ ਕੋਲੇ ਧਨ ਦੌਲਤ ਬਹੁਤ ਹੋਵੇਗਾ, ਇਸ ਨੂੰ ਲੁੱਟ ਲਈਏ। ਤੇ ਸਾਧ ਸੰਗਤ, ਜਿਹੜੇ ਸਾਧੂ ਹੁੰਦੇ ਆ, ਸੰਤ ਮਹਾਂਪੁਰਸ਼ ਹੁੰਦੇ ਆ, ਗੁਰਮੁਖ ਹੁੰਦੇ ਆ, ਇਹਨਾਂ ਦੀ ਮਾਇਆ ਦੇ ਨਾਲ ਨਹੀਂ ਪ੍ਰੀਤੀ ਹੁੰਦੀ, ਇਹਨਾਂ ਦੀ ਲੋਕਾਂ ਦੇ ਨਾਲ ਪ੍ਰੀਤੀ ਨਹੀਂ ਹੁੰਦੀ। ਇਹਨਾਂ ਕੋਲੇ ਮਾਇਆ ਹੁੰਦੀ ਹੈ, ਜਿਹੜਾ ਧਨ ਇਕੱਤਰ ਕੀਤਾ ਹੁੰਦਾ ਸਾਧ ਸੰਗਤ, ਇੱਕੋ ਹੀ ਇਹਨਾਂ ਨੇ ਧਨ ਇਕੱਠਾ ਕੀਤਾ ਹੁੰਦਾ। ਜਦੋਂ ਇਹਨਾਂ ਨੇ ਦੇਖਿਆ ਲੁੱਟਣ ਵਾਲੇ ਪੁਰਸ਼ਾਂ ਨੇ ਕਿ ਕੋਈ ਸਾਧੂ ਮਹਾਤਮਾ ਆ ਰਹੀ ਹੈ, ਇਸ ਦੇ ਕੋਲੇ ਮਾਇਆ ਚੰਗੀ ਹੋਵੇਗੀ, ਜਦੋਂ ਕੋਲ ਆ ਗਏ ਹੈ ਤੇ ਰੋਕਿਆ, ਕਹਿੰਦਾ, ਫਕੀਰ ਜੀ, ਜੋ ਤੁਹਾਡੇ ਕੋਲੇ ਕੁਛ ਹੈਗਾ ਸਾਨੂੰ ਦੇ ਦਿਓ। ਕਹਿਣ ਲੱਗੇ, ਸਾਡੇ ਕੋਲੇ ਕੁਝ ਨਹੀਂ ਹੈ, ਜਿਹੜਾ ਤੁਹਾਡੇ ਕੋਲੇ ਧਨ ਦੌਲਤ ਆ ਸਾਨੂੰ ਦੇ ਦਿਓ। ਉਹ ਕਹਿੰਦੇ, ਜਿਹੜਾ ਸਾਡੇ ਕੋਲੇ ਧਨ ਦੌਲਤ ਆ ਤੁਸੀਂ ਲੈ ਨਹੀਂ ਸਕਦੇ ਗੇ, ਤੇ ਨਾ ਹੀ ਤੁਹਾਡੇ ਕੰਮ ਆਉਣਾ ਤੇ ਨਾ ਹੀ ਉਹਨੂੰ ਤੁਸੀਂ ਲੁੱਟ ਸਕਦੇ ਹੋ, ਨਾ ਖੋਹ ਸਕਦੇ, ਨਾ ਚੁਰਾ ਸਕਦੇ ਹੋ। ਉਹ ਕਹਿੰਦੇ, ਸਾਨੂੰ ਧਨ ਦੇ ਦੇ, ਨਹੀਂ ਫਿਰ ਅਸੀਂ ਤੈਨੂੰ ਛੱਡਣਾ ਨਹੀਂ ਗਾ। ਉਹ ਕਹਿੰਦੇ, ਜੋ ਕੁਝ ਕਰਨਾ ਭਾਈ ਸਾਡੇ ਨਾਲ ਕਰ ਲਵੋ, ਤੇ ਜਿਹੜਾ ਮੇਰੇ ਕੋਲ ਧਨ ਦੌਲਤ ਆ, ਨਾ ਹੀ ਤੁਹਾਡੇ ਕੋਲੋਂ ਚੁਰਾਇਆ ਜਾਣਾ, ਨਾ ਤੁਹਾਡੇ ਕੋਲੋਂ ਸੰਭਾਲਿਆ ਜਾਣਾ। ਕੀ ਕੀਤਾ ਇਹਨਾਂ ਨੇ? ਸੰਤਾਂ ਮਹਾਂਪੁਰਸ਼ਾਂ ਦਾ ਕੋਈ ਉਹਨਾਂ ਦਾ ਬਚਨ ਨਹੀਂ ਸੁਣਿਆ, ਇਹਨਾਂ ਨੇ ਆਪਣੀ ਮਨ ਮਰਜ਼ੀ ਕੀਤੀ। ਉਹਨਾਂ ਨੇ ਬੰਨ੍ਹ ਦਿੱਤਾ, ਸੰਤਾਂ ਮਹਾਂਪੁਰਸ਼ਾਂ ਨੂੰ ਫੜ ਕੇ ਪਕੜ ਲਿਆ। ਉਹ ਕਹਿੰਦਾ, ਇੱਕ ਬੋਲਿਆ, ਕਹਿਣ ਲੱਗਾ, ਜਾਂ ਤਾਂ ਸਾਨੂੰ ਮਾਇਆ ਦੇ ਦੇਵੋ, ਨਹੀਂ ਫਿਰ ਤੁਹਾਨੂੰ ਇੱਥੇ ਖਤਮ ਅਸੀਂ ਕਰ ਦਿਆਂਗੇ, ਬੰਨ੍ਹ ਤਾਂ ਤੁਹਾਨੂੰ ਲਿਆ ਹੀ ਹੈ। ਉਹ ਕਹਿੰਦਾ, ਜੇ ਮੈਨੂੰ ਮਾਰਨ ਤੋਂ ਪਹਿਲਾਂ ਇੱਕ ਮੇਰੀ ਅਰਜ਼ ਸੁਣ ਲਓ। ਕਹਿੰਦੇ, ਦੱਸੋ। ਕਹਿੰਦੇ, ਸਾਰੇ ਜਣੇ ਆਪਣੇ ਆਪਣੇ ਮਾਤਾ ਔਰ ਪਿਤਾ ਦੇ ਕੋਲੇ ਚਲੇ ਜਾਓ, ਜੇ ਤੁਸੀਂ ਧਨ ਦੌਲਤ ਮੇਰੇ ਕੋਲ ਲੈਣਾ ਹੈ ਤੇ ਮੈਂ ਤੁਹਾਨੂੰ ਦੇ ਦੇਵਾਂਗਾ।
ਕਹਿੰਦੇ ਚਲੇ ਜਾਂਦੇ ਹਾਂ। ਉਹਨਾਂ ਨੇ ਬੰਨ੍ਹ ਦਿੱਤਾ ਕਿ ਜਿਹੜੇ ਸੰਤ ਮਹਾਂਪੁਰਖ ਹੈ, ਕੋਈ ਸਾਧੂ ਹੈ, ਭੱਜ ਨਾ ਜਾਵੇ, ਆ ਕੇ ਖੋਲ੍ਹ ਦੇਵਾਂਗੇ ਇਹਨਾਂ ਨੂੰ। ਕਹਿੰਦਾ ਆਪਣੇ ਆਪਣੇ ਮਾਤਾ ਪਿਤਾ ਤੋਂ ਔਰ ਘਰ ਵਾਲੇ ਔਰ ਬੱਚਿਆਂ ਤੋਂ, ਪਰਿਵਾਰ ਤੋਂ ਪੁੱਛ ਕੇ ਆਓ ਕਿ ਜਦੋਂ ਅੰਤ ਵੇਲੇ ਮੈਂ ਇੱਥੋਂ ਸੰਸਾਰ ਦੇ ਉੱਤੇ ਜਾਣ ਲੱਗਾ, ਖਤਮ ਹੋਣ ਲੱਗੀ, ਤੇ ਅੰਤ ਵੇਲੇ ਸਾਡੀ ਸਹਾਇਤਾ ਕਰੋਗੇ? ਤੇ ਇਹਨਾਂ ਨੇ ਗੱਲ ਪੱਲੇ ਬੰਨ੍ਹ ਲਈ, ਆਪੋ ਆਪਣੇ ਘਰ ਦੇ ਵਿੱਚ ਚਲੇ ਗਏ। ਮਾਤਾ ਪਿਤਾ ਨੂੰ ਪੁੱਛਿਆ, ਮਾਤਾ ਪਿਤਾ ਜੀ, ਸਾਨੂੰ ਧਨ ਦੌਲਤ ਦੀ ਲੋੜ ਆ, ਅਸੀਂ ਤੁਹਾਨੂੰ ਲਿਆ ਕੇ ਦੇਣਾ ਹੈ ਤੇ ਅਸੀਂ ਤੁਹਾਨੂੰ ਧਨ ਦੌਲਤ ਲਿਆ ਕੇ ਦੇ ਦਿਆਂਗੇ। ਜਦੋਂ ਅਸੀਂ ਇੱਥੋਂ ਅੰਤ ਵੇਲੇ ਸੰਸਾਰ ਦੇ ਉੱਤੋਂ ਜਾਣਾ, ਸਾਡੀ ਤੁਸੀਂ ਕੰਮ ਆਓਗੇ, ਸਾਡੇ ਨਾਲ ਚੱਲੋਗੇ, ਸਾਡੀ ਸਹਾਇਤਾ ਕਰੋਗੇ? ਮਾਂ ਨੇ ਕਹਿ ਦਿੱਤਾ, ਪੁੱਤਰ, ਮੈਂ ਤੈਨੂੰ 9 ਮਹੀਨੇ ਆਪਣੇ ਪੇਟ ਦੇ ਵਿੱਚ ਜਨਮ ਰੱਖ ਕੇ ਪਾਲਿਆ ਹੋਇਆ ਤੇ ਜਨਮ ਦੇ ਕੇ ਤੈਨੂੰ ਮੈਂ ਗੱਭਰੂ ਕਰ ਦਿੱਤਾ, ਜਵਾਨ ਕਰ ਦਿੱਤਾ, ਮੈਂ ਤੇਰਾ ਕੋਈ ਸਾਥ ਨਹੀਂ ਦੇ ਸਕਦੀ। ਪਿਤਾ ਨੂੰ ਪੁੱਛਿਆ, ਪਿਤਾ ਜੀ, ਤੁਸੀਂ ਮੇਰੀ ਸਹਾਇਤਾ ਕਰੋਗੇ? ਕਹਿੰਦਾ, ਬੇਟਾ, ਮੈਂ ਤੁਹਾਨੂੰ ਪਾਲਤਾ, ਹੁਣ ਮੈਂ ਤੁਹਾਡੀ ਕੀ ਸਹਾਇਤਾ ਕਰ ਸਕਦਾ? ਤੁਸੀਂ ਆਪਣੀ ਆਪਣੀ ਕਮਾਈ ਆਪ ਕਰੋ। ਹੁਣ ਸਾਡੇ ਤੇ ਬੁਢਾਪਾ ਆ, ਹੁਣ ਤੁਸੀਂ ਕਮਾ ਕੇ ਲਿਆਓ, ਸਾਨੂੰ ਕਮਾ ਕੇ ਦੇਵੋ। ਪਤਾ ਲੱਗਿਆ ਜਦੋਂ ਆਪਣੇ ਘਰ ਵਾਲੇ ਤੋਂ ਪੁੱਛਿਆ, ਇਸਤਰੀ ਤੋਂ ਪੁੱਛਿਆ, ਆਪਣੇ ਘਰ ਵਾਲੀ ਤੋਂ ਪੁੱਛਿਆ, ਬੱਚਿਆਂ ਤੋਂ ਪੁੱਛਿਆ, ਆਪਣੇ ਬੱਚਿਆਂ ਨੂੰ ਬਿਠਾ ਲਿਆ, ਜਦੋਂ ਮੈਂ ਖਤਮ ਹੋ ਗਿਆ, ਦੁਨੀਆ ਤੋਂ ਮਰਨ ਲੱਗਾ, ਮੇਰੀ ਅੰਤ ਵੇਲੇ ਸਹਾਇਤਾ ਕਰ ਦਿਓਗੇ? ਕਹਿੰਦੇ, ਪਿਤਾ ਜੀ, ਭਾਵੇਂ ਚੋਰੀ ਕਰੋ, ਭਾਵੇਂ ਠੱਗੀ ਕਰੋ ਤੇ ਭਾਵੇਂ ਸਾਧੂ ਬਣ ਜਾਓ ਤੇ ਭਾਵੇਂ ਸੰਤ ਬਣ ਜਾਓ, ਸਾਨੂੰ ਤਾਂ ਰੋਟੀ ਖਾਣ ਵਾਸਤੇ ਚਾਹੀਦੀ ਹੈ ਤੇ ਸਾਨੂੰ ਕਿਤੋਂ ਲਿਆ ਕੇ ਦੇਵੋ, ਸਾਨੂੰ ਰਾਸ਼ਨ ਚਾਹੀਦੀ ਹੈ, ਅਸੀਂ ਨਹੀਂ ਤੇਰੀ ਕੋਈ ਸਹਾਇਤਾ ਕਰ ਸਕਦੇ। ਘਰ ਵਾਲੀ ਨੂੰ ਪੁੱਛਿਆ, ਕਹਿੰਦਾ, ਮੇਰੀ ਅੰਤ ਵੇਲੇ ਤੁਸੀਂ ਸਹਾਇਤਾ ਕਰੋਗੇ ਜਦੋਂ ਮੈਂ ਮਰਨ ਲੱਗਿਆ? ਉਹ ਕਹਿੰਦੀ, ਮੇਰੇ ਮਾਤਾ ਪਿਤਾ ਨੇ ਤੁਹਾਡੇ ਲੜ ਮੈਨੂੰ ਇਸ ਕਰਕੇ ਲਾਇਆ ਸੀ ਕਿ ਤੁਸੀਂ ਕਮਾ ਕੇ ਲਿਆਓਗੇ, ਮੇਰਾ ਪੇਟ ਪਾਲੋਗੇ, ਨਾਲੇ ਮੇਰੇ ਬੱਚੇ ਪਾਲੋਗੇ, ਨਾਲੇ ਆਪਦੇ ਬੱਚੇ ਪਾਲੋਗੇ, ਤੇ ਮੈਂ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ। ਮੁੜ ਚੱਲੇ ਪਿੱਛੇ, ਜਿਹੜੇ ਸਾਧੂਆਂ ਮਹੰਤਾਂ ਨੂੰ ਤਸੀਹਾ ਦਿੱਤਾ ਹੋਇਆ ਸੀ, ਬੱਧੇ ਹੋਏ ਸੀਗੇ, ਕੋਲੇ ਗਏ ਆ ਜਾ ਕੇ, ਤੇ ਇਹਨਾਂ ਤਿੰਨ ਚੌਂ ਜਣਿਆਂ ਨੇ ਜਦੋਂ ਦੇਖਿਆ ਜਾ ਕੇ, ਮਹਾਂਪੁਰਸ਼ ਉੱਥੇ ਆਪਣੀ ਬਿਰਤੀ ਦੇ ਵਿੱਚ ਬੈਠੇ ਆ, ਬੱਧੇ ਹੋਏ ਵੀ, ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਉੱਤੇ ਬੈਠ ਕੇ ਜਾਪ ਕਰ ਰਹੇ ਸਨ। ਮਹਾਂਪੁਰਸ਼ ਬੈਠੇ ਤੇ ਜਾ ਕੇ ਇਹਨਾਂ ਨੇ ਦੇਖਿਆ, ਜਿਹੜੇ ਸਾਧੂ ਮਹਾਤਮਾ ਹੈ, ਮਹਾਂਪੁਰਸ਼ ਹੈ, ਅਸੀਂ ਉਹਨਾਂ ਨੂੰ ਬੰਨ੍ਹ ਕੇ ਗਏ ਸੀ ਪੈਸੇ ਦੀ ਖਾਤਰ, ਧਨ ਦੌਲਤ ਦੀ ਖਾਤਰ, ਇਹ ਚੌਂਕੜਾ ਮਾਰ ਕੇ ਉਸੇ ਤਰ੍ਹਾਂ ਬੈਠੇ ਆਰਾਮ ਨਾਲ। ਤੇ ਸਾਡੇ ਮਾਤਾ ਨੇ ਜਵਾਬ ਦਿੱਤਾ, ਪਿਤਾ ਨੇ ਜਵਾਬ ਦਿੱਤਾ, ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ ਜਵਾਬ ਦੇ ਦਿੱਤਾ, ਘਰਵਾਲੀ ਨੇ ਜਵਾਬ ਦਿੱਤਾ, ਅਸੀਂ ਤੁਹਾਡੀ ਅੰਤ ਵੇਲੇ ਕੋਈ ਸਹਾਇਤਾ ਹੀ ਨਹੀਂ ਕਰ ਸਕਦੇ ਗੇ। ਤੇ ਫਿਰ ਸਾਡੀ ਸਹਾਇਤਾ ਹੋਰ ਸਾਡੀ ਕੌਣ ਕਰੇਗਾ? ਆਪਾਂ ਇਹਨਾਂ ਸਾਧੂ ਮਹਾਂਪੁਰਸ਼ਾਂ ਤੋਂ ਕੀ ਲੈਣਾ ਹੈ? ਇਹਨਾਂ ਨੂੰ ਅਸੀਂ ਕਿਉਂ ਲੁੱਟ ਰਹੇ ਹਾਂ? ਕੀ ਕੀਤਾ? ਨਮਸਕਾਰ ਕੀਤੀ ਆ, ਜਾ ਕੇ ਖੋਲ੍ਹ ਦਿੱਤਾ ਤੇ ਸਾਰੇ ਜਣੇ ਉਹਦੇ ਚਰਨਾਂ ਤੇ ਢਹਿ ਢੇਰੀ ਹੋ ਕੇ ਕਹਿਣ ਲੱਗੇ, ਸੰਤ ਮਹਾਂਪੁਰਸ਼ੋ, ਸਾਨੂੰ ਪਤਾ ਹੀ ਨਹੀਂ ਸੀਗਾ ਤੁਹਾਡੇ ਕੋਲੇ ਕਿਹੜਾ ਧਨ ਹੈ, ਕਿਹੜੀ ਤੁਹਾਡੇ ਕੋਲੇ ਦੌਲਤ ਹੈ, ਕਿਹੜੀ ਤੁਸੀਂ ਮਾਇਆ ਲਈ ਫਿਰਦੇ ਹੈ? ਸਾਨੂੰ ਤਾਂ ਸਾਰੇ ਪਰਿਵਾਰ ਨੇ ਜਵਾਬ ਦੇ ਦਿੱਤਾ ਕਿ ਜਦੋਂ ਤੁਸੀਂ ਇਸ ਸੰਸਾਰ ਦੇ ਉੱਤੋਂ ਜਾਣ ਲੱਗੇ, ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ, ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੇ। ਅਸੀਂ ਤਾਂ ਤੁਹਾਡੇ ਹੱਥੋਂ ਕਮਾ ਕੇ ਜਿਹੜਾ ਲਿਆਉਂਗੇ, ਅਸੀਂ ਤਾਂ ਉਹ ਕਮਾਈ ਖਾਣੀ ਹੈ, ਨਾ ਹੀ ਅਸੀਂ ਤੁਹਾਡੇ ਨਾਲ ਜਾ ਸਕਦੇ ਹਾਂ ਅਤੇ ਨਾ ਹੀ ਸਾਨੂੰ ਜਾਣ ਦੀ ਲੋੜ ਪੈਣੀ। ਫਿਰ ਉਹ ਕਹਿੰਦਾ, ਚੰਗਾ, ਹੁਣ ਕੀ ਕਰ ਸਕਦੇ ਹਾਂ? ਕਹਿੰਦਾ, ਮਹਾਂਪੁਰਸ਼ੋ, ਸਾਡੇ ਕੋਲ ਬਹੁਤ ਵੱਡੀ ਭਾਰੀ ਗਲਤੀ ਹੋ ਗਈ, ਅਸੀਂ ਤੁਹਾਡਾ ਜਿਹੜਾ ਸਰਾਪ ਸੀਗਾ ਇਹ ਜੁਗਾਂ ਜੁਗਾਂ ਤੱਕ ਸਾਡੇ ਕੋਲੋਂ, ਸਾਡੇ ਸਿਰ ਦੇ ਉੱਤੇ ਜਿਹੜਾ ਬੋਝ ਆ ਲਾਹਿਆ ਨਹੀਂ ਜਾਣਾ। ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਲਾ ਲਵੋ ਅਤੇ ਸਾਨੂੰ ਧਨ ਦੀ ਵੀ ਇਹ ਜਿਹੜੀ ਹੈਗੀ ਆ ਜਾਣਕਾਰੀ, ਉਹ ਸਾਨੂੰ ਦੱਸ ਦਿਓ ਵੀ ਕਿਹੜਾ ਧਨ ਹੈ ਤੁਹਾਡੇ ਕੋਲੇ ਅਤੇ ਕਿਹੜੇ ਧਨ ਦੇ ਨਾਲ ਤੁਸੀਂ ਇੱਥੇ ਫਿਰਦੇ ਆ, ਸਾਨੂੰ ਕਿਹੜਾ ਤੁਸੀਂ ਧਨ ਦੇਣਾ ਸੀਗਾ। ਉਹਨਾਂ ਨੇ ਫਿਰ ਕੀ ਇਹਨਾਂ ਨੂੰ ਸਮਝਾ ਕੇ ਕਿਹਾ, ਐ ਪੁਰਸ਼ੋ, ਗੁਰੂ ਪਰਮੇਸ਼ਰ ਦੇ ਚਰਨਾਂ ਦਾ ਆਸਰਾ ਲੈ ਲਵੋ, ਜੋ ਮਾਲਕ ਨੇ ਤੁਹਾਡੀ ਸਹਾਇਤਾ ਕਰਨੀ ਹੈ ਅੰਤ ਵੇਲੇ। ਇੱਕ ਬਾਣੀ ਦੇ ਵਿੱਚ ਸ਼ਬਦ ਆਇਆ ਹੈ ਨੌਵੇਂ ਪਾਤਸ਼ਾਹ ਦਾ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਤਬ ਹੀ ਸੰਗ ਛਾਡਤ, ਕੋਊ ਨਾ ਆਵਤ ਨੀਰੈ। ਜਦੋਂ ਬੰਦਾ ਸੌਖਾ ਹੁੰਦਾ ਸਾਧ ਸੰਗਤ, ਤੇ ਉਦੋਂ ਧੀਆਂ ਪੁੱਤਰ ਵੀ ਆ ਕੇ ਸਾਰੇ ਨੇੜੇ ਬਹਿੰਦੇ ਆ ਕੇ ਘੇਰਾ ਪਾ ਲੈਂਦੇ ਆ, ਬਾਪੂ ਕੋਲੇ ਪੈਸੇ ਬਹੁਤ ਹੈ, ਇਸ ਦੇ ਉੱਤੋਂ ਖੁੜਕਾਵਾਂਗੇ, ਉਦੋਂ ਬੇਫਿਕਰ ਹੋ ਜਾਂਦੇ ਆ। ਅਤੇ ਜਦੋਂ ਬਾਪੂ ਨੇ ਅੰਤ ਵੇਲੇ ਇੱਥੋਂ ਸੰਸਾਰ ਦੇ ਉੱਤੇ ਜਾਣਾ ਹੁੰਦਾ ਹੈ, ਤੇ ਸਾਧ ਸੰਗਤ ਬਿਪਤ ਪਈ ਤਬ ਹੀ ਸੰਗ ਛਾਡਤ, ਕੋਊ ਨਾ ਆਵਤ ਨੀਰਾ। ਇੱਕ ਬਿਪਤਾ ਉਹ ਪੈ ਜਾਂਦੀ ਹੈ ਸਾਧ ਸੰਗਤ, ਜਿਹੜੀ ਇੱਥੇ ਸੰਸਾਰ ਦੇ ਉੱਤੇ ਪ੍ਰਾਣੀ ਬਿਮਾਰ ਹੋ ਗਿਆ, ਕੋਈ ਢਿੱਲ ਮਿੱਸ ਹੋ ਗਈ, ਵਕਤ ਭੋਗੀ ਜਾਂਦਾ ਹੈ, ਇੱਕ ਦੂਸਰਾ ਅਰਥ ਬਣ ਜਾਏ, ਇੱਕ ਉਹ ਬਿਪਤਾ ਪੈ ਜਾਂਦੀ ਹੈ ਜਿਹੜਾ ਇੱਥੇ ਭਵਜਲ ਸੰਸਾਰ ਦੇ ਉੱਤੋਂ ਆਪਦਾ ਸਰੀਰ ਲੈ ਕੇ ਚਲਿਆ ਜਾਂਦਾ ਹੈ, ਇੱਕ ਉਹ ਬਿਪਤਾ ਹੁੰਦੀ ਹੈ। ਉਸ ਜਿਹੜਾ ਭਵਜਲ ਸੰਸਾਰ ਦੇ ਉੱਤੋਂ ਸਰੀਰ ਲੈ ਕੇ ਪ੍ਰਾਣੀ ਜਾਂਦਾ ਹੈ, ਉਦੋਂ ਸਾਧ ਸੰਗਤ ਨਾ ਕੋਈ ਸੰਗੀ ਨਾ ਕੋਈ ਸਾਥੀ, ਕਹਾਂ ਭਏ ਦਰ ਬਾਂਧੇ ਹਾਥੀ। ਉਦੋਂ ਕੋਈ ਵੀ ਨਾਲ ਨਹੀਂ ਜਾਂਦਾ, ਸਾਰੇ ਜਵਾਬ ਦੇ ਦਿੰਦੇ ਹੈ। ਇਸ ਕਰਕੇ ਜਦੋਂ ਸਾਧੂਆਂ ਮਹਾਂਪੁਰਸ਼ਾਂ ਦਾ ਉਹਨਾਂ ਨੇ ਸੰਗ ਕੀਤਾ, ਦੱਸਿਆ ਉਹਨਾਂ ਨੇ, ਤੇ ਫਿਰ ਪਤਾ ਲੱਗ ਗਿਆ। ਕਹਿਣ ਲੱਗੇ, ਗਰੀਬ ਨਿਵਾਜ ਬਖਸ਼ ਲਓ ਹੁਣ ਸਾਨੂੰ, ਆਪਣੇ ਚਰਨਾਂ ਦੇ ਵਿੱਚ ਲਾ ਲਓ। ਸਾਡੀਆਂ ਜਿਹੜੀਆਂ ਕੀਤੀਆਂ ਹੋਈਆਂ ਇਹ ਪਾਪਾਂ ਦੀ ਕਮਾਈ ਆ, ਅਸੀਂ ਜਿਹੜੇ ਭੈੜੇ ਬੁਰੇ ਕੰਮ ਕੀਤੇ ਆ, ਸਾਨੂੰ ਹੁਣ ਤੁਸੀਂ ਖਿਮਾ ਕਰੋ ਤੇ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜਨਾ ਕਰ ਲਓ। ਸਾਧ ਸੰਗਤ, ਇੱਥੇ ਸਮਾਪਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਕਥਾਵਾਚਕ ਬਠਿੰਡਾ ਸਾਨੂੰ ਬਹੁਤ ਹੀ ਬੜੇ ਵਿਸਥਾਰ ਦੇ ਨਾਲ ਸਾਨੂੰ ਸਮਝਾਉਂਦੇ ਆ, ਪਰ ਸਮਝਣ ਵਾਲੇ ਵਿਰਲੇ ਕੇਈ ਕੇਈ। ਜਿਹੜੇ ਤਾਂ ਸਮਝੇ ਜਾਂਦੇ ਸਾਧ ਸੰਗਤ ਇਸ ਗੱਲ ਨੂੰ, ਇਸ ਇਤਿਹਾਸ ਨੂੰ ਸੁਣਦੇ ਆ, ਉਹ ਤਾਂ ਸਾਧ ਸੰਗਤ ਫਿਰ ਪੱਕੇ, ਜਿਵੇਂ ਲੀਹ ਦੇ ਉੱਤੇ ਗੱਡੀ ਚੜ੍ਹ ਜਾਂਦੀ ਹੈ, ਉਹਨੂੰ ਕੋਈ ਰੋਕ ਤਾਂ ਸਕਦਾ ਨਹੀਂ ਹੁੰਦਾ। ਅਤੇ ਜਿਹੜੇ ਗੁਰਮੁਖ ਹੈ, ਉਹ ਨਾਮ ਦਾ ਜਪਣਾ ਕਰ ਲੈਂਦੇ ਆ, ਅਮਲ ਕਰ ਲੈਂਦੇ ਆ, ਆਪ ਵੀ ਜਪਦੇ ਆ ਅਤੇ ਆਪਣੇ ਪਰਿਵਾਰ ਨੂੰ ਵੀ ਜਪਾਉਂਦੇ ਆ। ਉਹ ਤਾਂ ਸਾਧ ਸੰਗਤ ਉਹਨਾਂ ਨੂੰ ਪੰਜਾਂ ਸ਼ਤਰੂਆਂ ਦਾ, ਕਾਮ, ਕ੍ਰੋਧ, ਲੋਭ, ਹੰਕਾਰ ਦਾ ਡਰ ਕਿਤੇ ਹੁੰਦਾ ਹੀ ਨਹੀਂ।
ਇਸੇ ਤਰ੍ਹਾਂ ਜਿਹੜੇ ਮਨਮੁਖ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਬੁਲਾਓ ਫਤਿਹ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।